ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਕਰਾਂਗੇ ਸੁਤੰਤਰਤਾ ਦੀ ਧਾਰਨਾ, ਕਨਸੈਪਟ ਆਫ ਲਿਬਰਟੀ। ਇਸ ਦੇ ਵਿੱਚ ਸੁਤੰਤਰਤਾ ਦਾ ਅਰਥ, ਸੁਤੰਤਰਤਾ ਦੀਆਂ ਕਿਸਮਾਂ, ਠੀਕ ਹੈ, ਲਿਬਰਟੀ ਦੀਆਂ types ਤੇ ਨਾਲ ਦੀ ਨਾਲ ਆਪਾਂ ਇਹਦੇ safeguards ਕਰਾਂਗੇ, ਇਹਦੇ ਸੁਰੱਖਿਅਤ ਕਵਚ, ਸੁਰੱਖਿਆ ਕਵਚ, ਠੀਕ ਹੈ, safeguards। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਾਫੀ ਜਿਹੜੇ ਕਿ ਤੁਹਾਡੇ ਟੌਪਿਕਸ ਚੈਨਲ ਤੇ ਅਪਲੋਡ ਹੋ ਚੁੱਕੇ ਨੇ, ਤੁਸੀਂ ਜ਼ਰੂਰ ਵਾਚ ਕਰੋ ਉਹਨਾਂ ਨੂੰ, ਪਲੇਲਿਸਟ ਬਣੀ ਹੋਈ ਹੈ। ਹਾਂਜੀ, ਸੁਤੰਤਰਤਾ ਦਾ ਅਰਥ ਦੱਸਣਾ ਪਹਿਲਾਂ ਤਾਂ ਆਪਾਂ, ਲਿਬਰਟੀ ਕੀ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਲੌਂਗ ਕੁਐਸਚਨ ਮੈਂ ਤੁਹਾਨੂੰ ਕਿੰਨ ਬਹੁਤ ਵਾਰ ਦੱਸਿਆ ਕਿ ਪਹਿਲਾਂ ਜਾਣ ਪਛਾਣ, ਫਿਰ ਲਿਬਰਟੀ ਜਿਵੇਂ ਪੁੱਛਿਆ ਹੋਇਆ ਉਹਦੀ ਪਰਿਭਾਸ਼ਾ, then ਉਸ ਤੋਂ ਬਾਅਦ ਫਿਰ ਉਹਦੇ ਅਗਰ types ਪੁੱਛੇ ਹੋਏ ਨੇ, ਕਾਈਂਡਸ ਪੁੱਛੇ ਹੋਏ ਨੇ, ਫਿਰ ਉਹ ਲਿਖੋ, ਠੀਕ ਹੈ, ਜਾਂ ਫਿਰ ਤੁਹਾਨੂੰ ਸੁਰੱਖਿਆ ਕਵਚ ਪੁੱਛੇ ਫਿਰ ਤੁਸੀਂ ਉਹ ਲਿਖੋ। ਅਤੇ ਲੌਂਗ ਕੁਐਸਚਨ ਦੇ ਵਿੱਚ ਵੱਧ ਤੋਂ ਵੱਧ ਤੁਹਾਡੇ ਹੈਡਿੰਗਸ ਹੈਡਿੰਗਸ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ। ਵਿੱਚੋਂ ਤੁਸੀਂ ਆਪਣੇ ਕੋਲੋਂ ਵਰਡਿੰਗ 'ਚ ਲਿਖ ਸਕਦੇ ਹੋ, ਹੈਡਿੰਗ ਤੁਹਾਡੇ ਜ਼ਰੂਰ ਯਾਦ ਹੋਣੇ ਚਾਹੀਦੇ ਨੇ। ਹਾਂਜੀ, ਜਾਣ ਪਛਾਣ ਦੇ ਵਿੱਚ ਆ ਜਾਊ ਸੁਤੰਤਰਤਾ। ਸੁਤੰਤਰਤਾ ਮਨੁੱਖ ਦੇ ਜਿਹੜੇ ਕਿ ਵਿਅਕਤੀਤਵ ਵਿਕਾਸ ਲਈ ਬਹੁਤ ਜ਼ਰੂਰੀ ਹੈ, ਭਾਵ ਕਿ ਮਨੁੱਖ ਦੇ ਜਿਹੜੇ ਕਿ ਸਰਬਪੱਖੀ ਵਿਕਾਸ ਲਈ ਆਪਾਂ ਕਹਿ ਸਕਦੇ ਕਿ ਸੁਤੰਤਰਤਾ ਬਹੁਤ ਜ਼ਰੂਰੀ ਹੈ। ਜਿਵੇਂ ਮੌਂਟੈਸਕਿਊ ਨੇ ਕੀ ਕਿਹਾ ਕਿ ਸੁਤੰਤਰਤਾ ਨੂੰ ਛੱਡ ਕੇ ਕਿਸੇ ਹੋਰ ਸ਼ਬਦ ਨੇ ਮਨੁੱਖ ਦੇ ਦਿਮਾਗ ਉੱਤੇ ਇੰਨਾ ਡੂੰਘਾ ਪ੍ਰਭਾਵ ਨਹੀਂ ਪਾਇਆ ਜਿੰਨਾ ਕਿ ਸੁਤੰਤਰਤਾ ਨੇ ਪਾਇਆ ਹੋਇਆ। ਹਰੇਕ ਮਨੁੱਖ ਦੇ ਵਿੱਚ ਸੁਤੰਤਰਤਾ ਪ੍ਰਾਪਤੀ ਦੀ ਇੱਛਾ ਹੁੰਦੀ ਹੈ, ਹਰ ਇੱਕ ਦੇ ਵਿੱਚ ਹੁੰਦੀ ਹੈ ਕਿ ਮੈਂ ਸੁਤੰਤਰ ਹਾਂ, ਅਤੇ ਇਸੇ ਇੱਛਾ ਦੀ ਪੂਰਤੀ ਲਈ ਮਨੁੱਖ ਨੂੰ ਕਈ ਸਦੀਆਂ ਤੱਕ ਸੰਘਰਸ਼ ਕਰਨਾ ਪਿਆ ਅਤੇ ਇਤਿਹਾਸ ਦੇ ਵਿੱਚ ਆਪਾਂ ਨੂੰ ਇਹਦੇ ਕਾਫੀ ਜ਼ਿਆਦਾ ਐਗਜ਼ਾਮਪਲਸ ਮਿਲਦੀਆਂ ਨੇ। ਹਾਂਜੀ, ਸੁਤੰਤਰਤਾ ਦਾ ਅਰਥ ਕੀ ਹੈ? ਸੁਤੰਤਰਤਾ ਨੂੰ ਅੰਗਰੇਜ਼ੀ ਦੇ ਵਿੱਚ ਆਪਾਂ ਕੀ ਕਹਿੰਦੇ ਹਾਂ? ਲਿਬਰਟੀ। ਇੰਗਲਿਸ਼ ਦੇ ਵਿੱਚ ਕੀ ਕਿਹਾ ਜਾਂਦਾ? ਲਿਬਰਟੀ। ਅਤੇ ਲਿਬਰਟੀ ਸ਼ਬਦ ਹੈ ਜਿਹੜਾ ਲੈਟਿਨ ਭਾਸ਼ਾ ਦੇ ਸ਼ਬਦ ਲਿਬਰ ਤੋਂ ਲਿਆ ਗਿਆ, ਜਿਸ ਦਾ ਅਰਥ ਹੈ ਪੂਰਨ ਸੁਤੰਤਰਤਾ, ਠੀਕ ਹੈ, ਜਾਂ ਲਿਬਰਲਸ ਤੋਂ ਲਿਆ ਗਿਆ ਜਿਸ ਦਾ ਅਰਥ ਹੈ ਸੁਤੰਤਰਤਾ, ਪੂਰਨ ਸੁਤੰਤਰਤਾ, ਕਿਸੇ ਵੀ ਤਰੀਕੇ ਦਾ ਕੋਈ ਵੀ ਬੰਧਨ ਨਾ ਹੋਣਾ। ਜਦੋਂ ਕਿਸੇ 'ਤੇ ਕਿਸੇ ਵੀ ਤਰੀਕੇ ਦਾ ਕੋਈ ਬੰਧਨ ਨਹੀਂ ਹੈ ਤਾਂ ਉਹ ਕੀ ਹੈ? ਸੁਤੰਤਰਤਾ। ਅਤੇ ਮਨੁੱਖ ਨੂੰ ਆਪਣੀ ਇੱਛਾ ਅਨੁਸਾਰ ਕੰਮ ਕਰਨ ਦੀ ਸੁਤੰਤਰਤਾ ਹੋਣੀ ਚਾਹੀਦੀ ਹੈ, ਉਸ ਉੱਤੇ ਕੋਈ ਬੰਧਨ ਜਾਂ ਰੁਕਾਵਟ ਨਹੀਂ ਹੋਣੀ ਚਾਹੀਦੀ, ਠੀਕ ਹੈ। ਪਰੰਤੂ ਆਪਾਂ ਇਹ ਵੀ ਕਹਾਂਗੇ ਨਾਲ ਦੀ ਨਾਲ ਕਿ ਸੁਤੰਤਰਤਾ ਦਾ ਇਹ ਅਰਥ ਨਹੀਂ ਹੈ ਕਿ ਉਹ ਬਿਲਕੁਲ ਹੀ ਬੰਧਨਾਂ ਤੋਂ ਮੁਕਤ ਹੋ ਕੇ ਦੂਜਿਆਂ ਦੇ ਲਈ ਸਮਾਜ ਦੇ ਵਿੱਚ ਜਿਹੜੀ ਕਿ ਹਿੰਸਾ ਫੈਲਾਵੇ, ਐਵੇਂ ਨਹੀਂ, ਜਾਂ ਦੂਜਿਆਂ ਦੇ ਵਿੱਚ ਅਸੱਭਿਅਤਾ ਪੈਦਾ ਕਰੇ, ਐਵੇਂ ਨਹੀਂ, ਠੀਕ ਹੈ। ਹਾਂਜੀ, ਸੁਤੰਤਰਤਾ ਦੇ ਦੋ ਪੱਖ ਨੇ, ਇੱਕ ਹੈਗਾ ਨਕਾਰਾਤਮਕ ਜਿਹਨੂੰ ਆਪਾਂ ਨੈਗੇਟਿਵ ਬੋਲਾਂਗੇ ਅਤੇ ਇੱਕ ਹੋਊਗਾ ਸਕਾਰਾਤਮਕ ਜਿਹੜਾ ਪੋਜ਼ੀਟਿਵ ਹੁੰਦਾ। ਹਾਂਜੀ, ਨਕਾਰਾਤਮਕ ਪੱਖ ਕੀ ਹੈ? ਨਕਾਰਾਤਮਕ ਸੁਤੰਤਰਤਾ ਦਾ ਭਾਵ ਹੈ ਮਨੁੱਖ ਨੂੰ ਪੂਰਨ ਤੌਰ 'ਤੇ ਸੁਤੰਤਰ ਛੱਡ ਦੇਣਾ, ਠੀਕ ਹੈ, ਉਹਨੂੰ ਆਪਣੀ ਮਨਮਰਜ਼ੀ ਕਰਨ ਦੀ ਪੂਰਨ ਤੌਰ 'ਤੇ ਅਧਿਕਾਰ ਹੋਵੇ, ਉਹ ਹੋਊਗੀ ਨਕਾਰਾਤਮਕ ਪੱਖ। ਕਿਉਂਕਿ ਜਦੋਂ ਇਹ ਸੁਤੰਤਰਤਾ ਮਿਲ ਜੂ ਉਹਨੂੰ ਕੰਮ ਕਰਨ ਦੀ ਸੁਤੰਤਰਤਾ ਅਤੇ ਉਹਦੇ 'ਤੇ ਕੰਮ 'ਤੇ ਉਸਦੇ ਕੰਮ 'ਤੇ ਕੋਈ ਵੀ ਰੋਕ ਨਹੀਂ ਹੋਊਗੀ, ਸਾਰੇ ਪ੍ਰਤੀਬੰਧਾਂ ਦਾ ਅਭਾਵ, ਕਿ ਉਹ 'ਤੇ ਕੋਈ ਵੀ ਰੋਕ ਟੋਕ ਨਾ ਹੋਵੇ, ਤਾਂ ਉਹ ਹੋਊਗਾ ਨਕਾਰਾਤਮਕ ਪੱਖ। ਕਿਉਂਕਿ ਮੰਨ ਲਓ ਹੁਣ ਆਪਾਂ ਜਿਵੇਂ ਘੁੰਮਣ ਫਿਰਨ ਦੀ ਹੈ ਆਜ਼ਾਦੀ, ਆਪਾਂ ਨੂੰ ਭਾਸ਼ਣ ਦੇਣ ਦੀ ਸੁਤੰਤਰਤਾ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਦੂਜਿਆਂ ਨੂੰ ਗਾਲੀ ਗਲੋਚ ਕੱਢੀਏ ਜਾਂ ਦੂਜਿਆਂ ਦੇ ਜ਼ਿੰਦਗੀ ਦੇ ਵਿੱਚ ਆਪਾਂ ਜਿਹੜੀ ਕਿ ਅੜਚਨਾਂ ਪੈਦਾ ਕਰੀਏ। ਤਾਂ ਜਦੋਂ ਉਹ ਆਪਣੇ 'ਤੇ ਇੱਕ ਸਮਾਜ ਵੱਲੋਂ, ਇੱਕ ਪਰਿਵਾਰ ਦੇ ਵੱਲੋਂ ਰੋਕ ਹੈ, ਹੈ ਨਾ, ਉਹ ਤਾਂ ਹੋ ਗਈ ਜਿਹੜੇ ਸਕਾਰਾਤਮਕ ਰੂਪ। ਜਦੋਂ ਕਿਸੇ 'ਤੇ ਕੋਈ ਰੋਕ ਨਹੀਂ ਹੈ, ਕੋਈ ਮਰਜ਼ੀ ਜੋ ਮਰਜ਼ੀ ਕੁਛ ਕਰੀ ਜਾਵੇ, ਤਾਂ ਉਹ ਜਿਹੜੀ ਸੁਤੰਤਰਤਾ ਉਹ ਦੂਜਿਆਂ ਲਈ ਖਤਰਾ ਬਣ ਜੂਗੀ। ਜਿਹੜੀ ਸੁਤੰਤਰਤਾ ਦੂਜਿਆਂ ਲਈ ਖਤਰਾ ਬਣੇ ਤਾਂ ਉਹ ਕਿਹੜੀ ਹੋ ਜੂਗੀ? ਉਹਦਾ ਨਕਾਰਾਤਮਕ ਪੱਖ। ਹੁਣ ਮੰਨ ਲਓ ਕਿਸੇ ਨੂੰ ਜੋ ਮਰਜ਼ੀ ਕਰੇ, ਉਹਨੂੰ ਕੋਈ ਰੋਕ ਨਹੀਂ ਹੈ, ਤਾਂ ਸਮਾਜ ਦੇ ਵਿੱਚ ਤਾਂ ਅਸੱਭਿਅਤਾ ਫੈਲ ਜੂਗੀ, ਠੀਕ ਹੈ। ਤਾਂ ਉਹ ਕਿਹੜੀ ਹੋ ਗਿਆ? ਨਕਾਰਾਤਮਕ ਪੱਖ। ਹਾਂਜੀ, ਅੱਗੇ ਆ ਜਾਊਗਾ ਸੁਤੰਤਰਤਾ ਦਾ ਸਕਾਰਾਤਮਕ ਪੱਖ, ਜਿਹਦੇ ਵਿੱਚ ਉਹ 'ਤੇ ਭਾਵ ਕਿ ਮਨੁੱਖ ਨੂੰ ਆਪਣੇ ਵਿਅਕਤੀਗਤ ਵਿਕਾਸ ਕਰਨ ਦੇ ਲਈ ਕੁਝ ਅਧਿਕਾਰ ਅਤੇ ਮੌਕੇ ਪ੍ਰਾਪਤ ਹੋਣ, ਠੀਕ ਹੈ, ਮਤਲਬ ਕਿ ਕੁਛ ਅਵਸਰ ਹੋਣ, ਕੁਛ ਮੌਕੇ ਹੋਣ ਅਤੇ ਨਾਲ ਦੀ ਨਾਲ ਉਹਨੂੰ ਆਪਣੇ ਫਰਜ਼ ਵੀ ਅਦਾ ਕਰਦਾ ਹੋਵੇ, ਉਹ ਕਿਹੜੀ ਹੋ ਜੂਗੀ? ਸਕਾਰਾਤਮਕ ਰੂਪ ਹੋ ਜੂਗਾ। ਹਾਂਜੀ, ਸੁਤੰਤਰਤਾ ਦੇ ਹੁਣ ਪਰਿਭਾਸ਼ਾ ਪਰਿਭਾਸ਼ਾ ਆਪਾਂ ਜਿਵੇਂ ਇਹਦੇ ਵਿੱਚ, ਹਾਂਜੀ, ਲਾਸਕੀ ਸੌਖਾ ਯਾਦ ਹੋ ਜਾਂਦਾ ਹੁੰਦਾ, ਵੈਸੇ ਥੋੜ੍ਹੀ ਵੱਡੀ ਦੇ ਰੱਖੀ ਹੈ, ਚਲੋ। ਹਾਂਜੀ, ਸੀਲੇ ਦੇ ਅਕੋਰਡਿੰਗ ਕੀ ਹੈ? ਸੁਤੰਤਰਤਾ ਅਤੀ ਸ਼ਾਸਨ ਦਾ ਉਲਟਾ ਰੂਪ ਹੈ। ਸੁਤੰਤਰਤਾ ਕੀ ਆ? ਅਤੀ ਸ਼ਾਸਨ ਦਾ ਉਲਟਾ ਰੂਪ। ਤਾਂ ਇਸ ਪਰਿਭਾਸ਼ਾ ਦਾ ਅਰਥ ਕੀ ਹੈ ਕਿ ਸੁਤੰਤਰਤਾ ਦੀ ਪ੍ਰਾਪਤੀ ਤਾਨਾਸ਼ਾਹੀ ਰਾਜ ਦੇ ਵਿੱਚ ਨਹੀਂ ਹੋ ਸਕਦੀ। ਅੱਗੇ ਹੈ ਗੇਟਲ ਦੇ ਅਨੁਸਾਰ ਸੁਤੰਤਰਤਾ ਤੋਂ ਭਾਵ ਉਸ ਸਕਾਰਾਤਮਕ ਸ਼ਕਤੀ ਤੋਂ ਹੈ ਜਿਸ ਨਾਲ ਉਹਨਾਂ ਗੱਲਾਂ ਨੂੰ ਕਰਕੇ ਆਨੰਦ ਪ੍ਰਾਪਤ ਹੁੰਦਾ ਹੈ ਜਿਹੜੀਆਂ ਕਰਨ ਦੇ ਯੋਗ ਹੁੰਦੀਆਂ ਨੇ, ਜਿਹੜੀਆਂ ਸਹੀ ਹੁੰਦੀਆਂ ਨੇ। ਤੁਸੀਂ ਕਿਸੇ ਦੋ ਰਾਈਟਰ ਦੀ ਯਾਦ ਕਰ ਲੈਣੇ ਨੇ, ਓਕੇ। ਜਿਵੇਂ ਟੀ ਐਚ ਗ੍ਰੀਨ ਦੇ ਅਨੁਸਾਰ ਸੁਤੰਤਰਤਾ ਦਾ ਅਰਥ ਕਰਨ ਯੋਗ ਕਾਰਜਾਂ ਨੂੰ ਕਰਨ ਜਾਂ ਭੋਗਣਯੋਗ ਵਸਤੂਆਂ ਨੂੰ ਭੋਗਣ ਦੀ ਖਮਤਾ, ਭਾਵ ਕਿ ਭੋਗਣ ਭੋਗਣਾ ਕੀ ਹੈ? ਸੁਤੰਤਰਤਾ। ਅੱਗੇ ਸੁਤੰਤਰਤਾ ਦੇ ਕਿਸਮਾਂ, ਕਾਈਂਡਸ ਆਫ ਲਿਬਰਟੀ ਜਾਂ types ਆਫ ਲਿਬਰਟੀ। ਪਹਿਲੀ ਹੈਗੀ ਪ੍ਰਕਿਰਤਿਕ ਸੁਤੰਤਰਤਾ, ਨੈਚੁਰਲ ਲਿਬਰਟੀ। ਹਾਂਜੀ, ਇਸ ਦੇ ਵਿੱਚ ਕੀ ਕਿਹਾ? ਇਸ ਦੇ ਵਿੱਚ ਰਾਈਟਰਾਂ ਦੇ ਅਨੁਸਾਰ ਹੈ ਕਿ ਮਨੁੱਖ ਨੂੰ ਜਿਹੜੇ ਕਿ ਪ੍ਰਕਿਰਤਿਕ ਅਵਸਥਾ ਦੇ ਵਿੱਚ ਪੂਰਨ ਤੌਰ 'ਤੇ ਸੁਤੰਤਰ ਸੀ। ਪ੍ਰਕਿਰਤਿਕ ਅਵਸਥਾ ਕੀ ਹੈ? ਵੀ ਜਦੋਂ ਰਾਜ ਹੋਂਦ ਦੇ ਵਿੱਚ ਨਹੀਂ ਸੀ। ਜਦੋਂ ਰਾਜ ਨਹੀਂ ਸੀ ਤਾਂ ਇੱਕ ਮਨੁੱਖ ਆਪਣੀ ਪ੍ਰਕਿਰਤਿਕ ਅਵਸਥਾ ਦੇ ਵਿੱਚ ਰਹਿ ਰਿਹਾ ਸੀ, ਜਿੱਥੇ ਉਹਦੇ ਆਪਣੇ ਰੂਲ ਰੈਗੂਲੇਸ਼ਨ ਕੁਛ ਨਹੀਂ ਸੀ, ਆਪਣੇ ਮਤਲਬ ਕਿ ਆਪ ਹੀ ਪ੍ਰਕਿਰਤਿਕ ਅਵਸਥਾ ਵਿੱਚ ਰਹਿ ਰਿਹਾ ਸੀ, ਕੋਈ ਰਾਜ ਨਹੀਂ ਸੀ ਜਿਹੜਾ ਉਹ 'ਤੇ ਸ਼ਾਸਨ ਕਰ ਰਿਹਾ ਸੀ। ਤਾਂ ਉਸ ਅਵਸਥਾ ਦੇ ਵਿੱਚ ਜਿਹੜੀ ਕਿ ਉਹਨੂੰ ਪੂਰਨ ਤੌਰ 'ਤੇ ਸੁਤੰਤਰਤਾ ਸੀ, ਤਾਂ ਸਮਾਜ ਬਣਨ ਤੋਂ ਪਹਿਲਾਂ, ਠੀਕ ਹੈ। ਤਾਂ ਉਹ ਕਿਹੜੀ ਸੁਤੰਤਰਤਾ ਆ ਜੂਗੀ? ਪ੍ਰਕਿਰਤਿਕ ਸੁਤੰਤਰਤਾ। ਅਤੇ ਹਰਬਰਟ ਸਪੈਂਸਰ ਦੇ ਅਨੁਸਾਰ ਸੁਤੰਤਰਤਾ ਦਾ ਭਾਵ ਅਜਿਹੀ ਅਵਸਥਾ ਜਿਸ ਵਿੱਚ ਮਨੁੱਖ ਨੂੰ ਆਪਣੀ ਇੱਛਾ ਅਨੁਸਾਰ ਕੰਮ ਕਰਨ ਦੀ ਸੁਤੰਤਰਤਾ ਅਤੇ ਜਿਹੜੀ ਦੂਸਰਿਆਂ ਦੀ ਉਹੋ ਜਿਹੀ ਸੁਤੰਤਰਤਾ ਦਾ ਉਲੰਘਣਾ ਨਾ ਕਰਦੀ ਹੋਵੇ। ਭਾਵ ਕਿ ਆਪਦੀ ਵੀ ਸੁਤੰਤਰਤਾ ਪਰ ਦੂਜਿਆਂ ਦੀ ਸੁਤੰਤਰਤਾ ਦੀ ਉਲੰਘਣਾ ਨਾ ਕਰਦੀ ਹੋਵੇ, ਭਾਵ ਕਿ ਇੱਕ ਅਧਿਕਾਰ ਅਤੇ ਦੂਜਾ ਫਰਜ਼। ਹਾਂਜੀ, ਅੱਗੇ ਹੈਗਾ ਸਿਵਲ ਲਿਬਰਟੀ, ਨਾਗਰਿਕ ਸੁਤੰਤਰਤਾ। ਨਾਗਰਿਕ ਸੁਤੰਤਰਤਾ ਤੋਂ ਭਾਵ ਉਸ ਸੁਤੰਤਰਤਾ ਤੋਂ ਹੈ ਜੋ ਨਾਗਰਿਕ ਨੂੰ ਇੱਕ ਸੰਗਠਿਤ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਪ੍ਰਾਪਤ ਹੈ। ਜੋ ਨਾਗਰਿਕ ਨੂੰ ਇੱਕ ਸੰਗਠਿਤ ਸਮਾਜ ਦਾ ਮੈਂਬਰ ਹੋਣ ਦੇ ਨਾਤੇ ਪ੍ਰਾਪਤ ਹੈ, ਠੀਕ ਹੈ। ਤਾਂ ਨਾਗਰਿਕ ਸੁਤੰਤਰਤਾ ਰਾਜ ਦੇ ਵਿੱਚ ਰਹਿਣ ਵਾਲੇ ਸਾਰੇ ਮਨੁੱਖਾਂ ਨੂੰ ਪ੍ਰਾਪਤ ਹੁੰਦੀ ਹੈ। ਨਾਗਰਿਕ ਸੁਤੰਤਰਤਾ ਕੀ ਹੈ? ਸਮਾਜ ਦੇ ਵਿੱਚ, ਰਾਜ ਦੇ ਵਿੱਚ ਜਿਹੜੇ ਨਾਗਰਿਕ ਰਹਿ ਰਹੇ ਨੇ, ਸਾਰੇ ਨਾਗਰਿਕਾਂ ਨੂੰ ਪ੍ਰਾਪਤ ਹੁੰਦੀ ਹੈ। ਇਹਦੇ ਵਿੱਚ ਨਾਗਰਿਕ ਸੁਤੰਤਰਤਾ ਵਿੱਚ ਰਾਜ ਵਿੱਚ ਵਿਅਕਤੀਗਤ ਸੁਤੰਤਰਤਾ, ਜੀਵਨ ਦੀ ਸੁਤੰਤਰਤਾ, ਸੰਪਤੀ ਰੱਖਣ ਦੀ ਸੁਤੰਤਰਤਾ, ਭਾਸ਼ਣ ਦੇਣ ਦੀ ਸੁਤੰਤਰਤਾ, ਘੁੰਮਣ ਫਿਰਨ ਦੀ ਸੁਤੰਤਰਤਾ, ਇਹ ਸਾਰੇ ਨਾਗਰਿਕ ਸੁਤੰਤਰਤਾ। ਕੰਮ ਕਰਨ ਦੀ ਸੁਤੰਤਰਤਾ, ਵਿਚਾਰ ਪ੍ਰਗਟ ਕਰਨ ਦੀ ਸੁਤੰਤਰਤਾ, ਸਿੱਖਿਆ ਪ੍ਰਾਪਤ ਕਰਨ ਦੀ ਸੁਤੰਤਰਤਾ, ਸਮੁਦਾਇ ਸੰਘ ਬਣਾਉਣ ਦੀ ਸੁਤੰਤਰਤਾ, ਕਾਨੂੰਨ ਦੇ ਸਾਹਮਣੇ ਬਰਾਬਰੀ, ਪਰਿਵਾਰਕ ਜੀਵਨ ਦੀ ਸੁਤੰਤਰਤਾ, ਧਾਰਮਿਕ ਸੁਤੰਤਰਤਾ, ਇਹ ਸਾਰੀ ਕਿਹੜੀ ਆ? ਨਾਗਰਿਕ ਸੁਤੰਤਰਤਾ। ਅਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਨਾਗਰਿਕ ਸੁਤੰਤਰਤਾ ਦਾ ਸਪਸ਼ਟ ਰੂਪ ਦੇ ਵਿੱਚ ਵਰਣਨ ਕੀਤਾ ਹੋਇਆ। ਅੱਗੇ ਰਾਜਨੀਤਿਕ ਸੁਤੰਤਰਤਾ, ਜਦੋਂ ਆਪਾਂ ਨੂੰ ਜਿਹੜੇ ਕਿ ਰਾਜਨੀਤਿਕ ਕੰਮਾਂ ਦੇ ਵਿੱਚ ਭਾਗ ਲੈਣ ਦੇ ਵਿੱਚ ਪੂਰਨ ਤੌਰ 'ਤੇ ਸੁਤੰਤਰਤਾ ਹੋਵੇ, ਇਹਦੇ ਵਿੱਚ ਆ ਜਾਊਗੀ। ਲਾਸਕੀ ਦੇ ਅਨੁਸਾਰ ਰਾਜਨੀਤਿਕ ਸੁਤੰਤਰਤਾ ਦਾ ਅਰਥ ਹੈ ਰਾਜ ਦੇ ਕੰਮਾਂ ਵਿੱਚ ਕਿਰਿਆਸ਼ੀਲ ਹੋਣਾ ਕਿਰਿਆਸ਼ੀਲ ਹੋਣਾ। ਨਾਗਰਿਕਾਂ ਨੂੰ ਕਾਨੂੰਨ ਬਣਾਉਣ ਵਾਲੀਆਂ ਜਿਹੜੀਆਂ ਸਭਾਵਾਂ ਨੇ, ਉਹਨਾਂ ਦੇ ਪ੍ਰਤੀਨਿਧ ਚੁਣਨ ਦਾ ਅਧਿਕਾਰ ਪ੍ਰਾਪਤ ਹੋਵੇ, ਠੀਕ ਹੈ, ਤਾਂ ਉੱਥੇ ਨਾਗਰਿਕ ਸੁਤੰਤਰਤਾ ਹੋ। ਵੋਟ ਪਾਉਣ ਦਾ ਅਧਿਕਾਰ, ਚੁਣੇ ਜਾਣ ਦਾ ਅਧਿਕਾਰ, ਠੀਕ ਹੈ, ਪ੍ਰਾਰਥਨਾ ਪੱਤਰ ਦੇਣ ਦਾ ਅਧਿਕਾਰ, ਸਰਵਜਨਕ ਪਦਵੀਆਂ, ਸਰਵਜਨਕ ਭਾਵ ਕਿ ਸਰਕਾਰੀ ਪਦਵੀਆਂ ਪ੍ਰਾਪਤ ਕਰਨ ਦਾ ਅਧਿਕਾਰ, ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਨ ਦਾ ਅਧਿਕਾਰ, ਰਾਜਨੀਤਿਕ ਦਲ ਬਣਾਉਣ ਦਾ ਅਧਿਕਾਰ, ਇਹ ਕਿਹੜੀ ਆ ਸਾਰੀ ਜਿਹੜੀ ਕਿ ਰਾਜਨੀਤਿਕ ਸੁਤੰਤਰਤਾ। ਅੱਗੇ ਹੈਗਾ ਆਰਥਿਕ ਸੁਤੰਤਰਤਾ, ਜਿਹੜੀ ਪੈਸੇ ਨਾਲ ਸੰਬੰਧਿਤ, ਆਪਾਂ ਨੂੰ ਰੋਜ਼ੀ ਰੋਟੀ ਕਮਾਉਣ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਰੁਕਾਵਟ ਨਾ ਹੋਵੇ, ਤਾਂ ਉਹ ਕਿਹੜੀ ਹੋਊਗੀ? ਆਰਥਿਕ ਸੁਤੰਤਰਤਾ। ਹਾਂਜੀ, ਨਾਗਰਿਕ ਅਤੇ ਰਾਜਨੀਤਿਕ ਸੁਤੰਤਰਤਾ ਦਾ ਲਾਭ ਨਾਗਰਿਕਾਂ ਨੂੰ ਤਾਂ ਹੀ ਹੁੰਦਾ ਜੇ ਉਹਨਾਂ ਨੂੰ ਆਰਥਿਕ ਸੁਤੰਤਰਤਾ ਵੀ ਪ੍ਰਾਪਤ ਹੋਵੇ। ਤਾਂ ਆਰਥਿਕ ਸੁਤੰਤਰਤਾ ਦਾ ਅਰਥ ਹੈ ਸੁਤੰਤਰ ਪ੍ਰਤੀਯੋਗਤਾ ਨਹੀਂ, ਆਰਥਿਕ ਸੁਤੰਤਰਤਾ ਦਾ ਅਰਥ ਹੈ ਨਾਗਰਿਕਾਂ ਨੂੰ ਬੇਰੁਜ਼ਗਾਰੀ ਅਤੇ ਭੁੱਖ ਤੋਂ ਮੁਕਤੀ ਹੋਵੇ, ਠੀਕ ਹੈ। ਤਾਂ ਲਾਸਕੀ ਦੇ ਅਨੁਸਾਰ ਆਰਥਿਕ ਸੁਤੰਤਰਤਾ ਦਾ ਅਰਥ ਹੈ ਮਨੁੱਖ ਨੂੰ ਆਪਣੀ ਰੋਜ਼ੀ ਕਮਾਉਣ ਅਤੇ ਸਮੁਚਿਤ ਸੁਰੱਖਿਆ ਸੁਵਿਧਾ ਪ੍ਰਾਪਤ ਹੋਵੇ, ਨਾਗਰਿਕਾਂ ਨੂੰ ਬੇਰੁਜ਼ਗਾਰੀ ਅਤੇ ਥੁੜ ਦੇ ਨਿਰੰਤਰ ਤੋਂ ਡਰ ਤੋਂ ਮੁਕਤ ਰੱਖਿਆ ਜਾਵੇ, ਭਾਵ ਕਿ ਉਹਨਾਂ ਨੂੰ ਬੇਰੁਜ਼ਗਾਰੀ ਦਾ ਡਰ ਨਾ ਹੋਵੇ, ਕਿਸੇ ਚੀਜ਼ ਦੀ ਥੋੜ੍ਹ ਆਰਥਿਕ ਤੌਰ 'ਤੇ ਰੋਜ਼ੀ ਰੋਟੀ ਕਮਾਉਣਾ, ਠੀਕ ਹੈ, ਭਾਵ ਕਿ ਜਿਹੜੇ ਜ਼ਰੂਰੀ ਵਸਤੂਆਂ ਨੇ ਉਹਨਾਂ ਦੀ ਚੀਜ਼ਾਂ ਦੀ ਥੁੜ ਨਾ ਹੋਵੇ, ਉਹਨਾਂ ਤੋਂ ਡਰ ਨਾ ਹੋਵੇ ਉਹਨਾਂ ਨੂੰ ਵੀ ਇਹ ਚੀਜ਼ਾਂ ਨੂੰ ਨਹੀਂ ਮਿਲਣੀਆਂ, ਤਾਂ ਉਹ ਕਿਹੜੇ ਹੋ ਗਏ? ਆਰਥਿਕ ਸੁਤੰਤਰਤਾ। ਸਿੰਪਲ ਵਰਡਿੰਗ 'ਚ ਆਪਾਂ ਕਹਿ ਸਕਦੇ ਕਿ ਆਰਥਿਕ ਸੁਤੰਤਰਤਾ ਦਾ ਭਾਵ ਆ ਜਦੋਂ ਵਿਅਕਤੀ ਨੂੰ ਕੰਮ ਕਰਨ ਦਾ ਅਧਿਕਾਰ ਆ, ਰੋਜ਼ੀ ਰੋਟੀ ਕਮਾਉਣ ਦਾ ਅਧਿਕਾਰ ਆ, ਵਪਾਰ ਕਰਨ ਦਾ ਅਧਿਕਾਰ ਹੈ, ਤਾਂ ਉਹ ਕਿਹੜੀ ਹੋ ਜੂਗੀ? ਆਰਥਿਕ ਸੁਤੰਤਰਤਾ। ਤਾਂ ਭਾਵ ਕਿ ਆਰਥਿਕ ਤੌਰ 'ਤੇ ਕਿਸੇ ਦੇ ਅਧੀਨ ਨਾ ਹੋਵੇ। ਅੱਗੇ ਆ ਜਾਊਗਾ, ਹਾਂਜੀ, ਦੇਖੋ, ਉਹੀ ਆ ਗਈ ਜਿਹੜੀ ਮੈਂ ਤੁਹਾਨੂੰ ਉਦਾਹਰਨ ਦੇ ਰਹੀ ਹਾਂ ਵੀ ਰੋਜੀ ਰੋਟੀ ਕਮਾਉਣਾ, ਠੀਕ ਹੈ, ਖੁੱਲ੍ਹਾ ਵਪਾਰ, ਸੁਤੰਤਰ। ਪਰ ਇਹਦਾ ਇਹ ਨਹੀਂ ਅਰਥ ਹੈ ਕਿ ਖੁੱਲ੍ਹੇ ਤੌਰ 'ਤੇ ਉਹਨੂੰ ਹੋਵੇ, ਦੂਜਿਆਂ ਦਾ ਸ਼ੋਸ਼ਣ ਕਰੇ, ਐਵੇਂ ਨਹੀਂ, ਠੀਕ ਹੈ, ਵੀ ਆਪਣੀ ਇੱਕ ਲਿਮਿਟ ਦੇ ਵਿੱਚ ਰਹਿ ਕੇ ਆਪਣਾ ਆਰਥਿਕ ਲਾਭ ਕਮਾਵੇ। ਅੱਗੇ ਹੈ ਰਾਸ਼ਟਰੀ ਸੁਤੰਤਰਤਾ। ਤਾਂ ਰਾਸ਼ਟਰੀ ਸੁਤੰਤਰਤਾ ਤੋਂ ਭਾਵ ਕੀ ਹੈ? ਵਿਦੇਸ਼ੀ ਨਿਯੰਤਰਣ ਤੋਂ ਮੁਕਤੀ ਹੋਣਾ, ਭਾਵ ਕਿ ਕਿਸੇ ਦੇ ਅਧੀਨ ਨਾ ਹੋਣਾ, ਕਿਸੇ ਵਿਦੇਸ਼ ਦੇ ਅਧੀਨ ਨਾ ਹੋਣਾ, ਤਾਂ ਉਹ ਕਿਹੜੀ ਹੋ ਜੂਗੀ? ਰਾਸ਼ਟਰੀ ਸੁਤੰਤਰਤਾ। ਜੇਕਰ ਕੋਈ ਰਾਸ਼ਟਰ ਕਿਸੇ ਵਿਦੇਸ਼ੀ ਸੱਤਾ ਦਾ ਗੁਲਾਮ ਆ, ਤਾਂ ਆਪਾਂ ਕਹਿ ਸਕਦੇ ਕਿ ਫਿਰ ਉਸ ਰਾਸ਼ਟਰ ਦੇ ਵਿਅਕਤੀ ਵੀ ਸਮਾਜਿਕ, ਆਰਥਿਕ, ਰਾਜਨੀਤਿਕ ਖੇਤਰ ਦੇ ਵਿੱਚ ਸਹੀ ਢੰਗ ਨਾਲ ਵਿਕਾਸ ਨਹੀਂ ਕਰ ਸਕਣਗੇ। ਅਤੇ ਜੇ ਉਹ ਉਹ ਸੁਤੰਤਰ ਹੋਊਗਾ, ਕਿਸੇ ਦੇ ਕੋਈ ਦੇਸ਼ ਆ ਕਿਸੇ ਹੋਰ ਦੇਸ਼ ਦੇ ਅਧੀਨ ਨਹੀਂ ਹੋਊਗਾ, ਉਹਦਾ ਆਪਣਾ ਹੀ ਖੁਦ ਦਾ ਜਿਹੜੀ ਪ੍ਰਭੂਸੱਤਾ ਹੋਊਗੀ, ਤਾਂ ਉੱਥੋਂ ਦੇ ਲੋਕਾਂ ਨੂੰ ਫਿਰ ਰਾਜਨੀਤਿਕ, ਸਮਾਜਿਕ, ਧਾਰਮਿਕ, ਆਰਥਿਕ ਹਰ ਇੱਕ ਤੌਰ 'ਤੇ ਜਿਹੜੀ ਉਹ ਸੁਤੰਤਰ ਹੋਣਗੇ, ਠੀਕ ਹੈ। ਅਤੇ ਹਾਂਜੀ, ਨੈਕਸਟ ਹੈਗਾ ਧਾਰਮਿਕ ਸੁਤੰਤਰਤਾ। ਧਾਰਮਿਕ ਸੁਤੰਤਰਤਾ ਮਤਲਬ ਕਿ ਆਪਣੀ ਇੱਛਾ ਦੇ ਅਨੁਸਾਰ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਧਰਮ ਨੂੰ ਮੰਨਣ, ਉਹਨੂੰ ਗ੍ਰਹਿਣ ਕਰਨ, ਉਹ ਉਹਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਮੰਨਣ ਦੀ ਪੂਰਨ ਤੌਰ 'ਤੇ ਸੁਤੰਤਰਤਾ ਹੋਵੇ। ਅਤੇ ਰਾਜ ਵੱਲੋਂ ਜਦੋਂ ਕੋਈ ਵੀ ਧਰਮ ਉਹ ਵਿਅਕਤੀ 'ਤੇ ਨਹੀਂ ਠੋਸਿਆ ਜਾਵੇ, ਤਾਂ ਉੱਥੇ ਕਿਹੜੀ ਹੋਊਗੀ ਫਿਰ? ਧਾਰਮਿਕ ਸੁਤੰਤਰਤਾ। ਰਾਜ ਕਿਸੇ ਵੀ ਤਰੀਕੇ ਦਾ ਕੋਈ ਵੀ ਉਹਦੇ ਧਰਮ ਦੇ ਮਾਮਲੇ ਦੇ ਵਿੱਚ ਅੜਚਣ ਨਾ ਅੜਾਵੇ। ਵਿਅਕਤੀਗਤ ਸੁਤੰਤਰਤਾ ਉਹ ਹੁੰਦੀ ਹੈ ਜਿਹਦੇ ਵਿੱਚ ਵਿਅਕਤੀ ਨੂੰ ਆਪਣੇ ਕੰਮ ਕਰਨ ਦੀ ਖੁੱਲ੍ਹ ਹੁੰਦੀ ਹੈ, ਭਾਵ ਕਿ ਪਰਸਨਲ ਇੰਡੀਵਿਜੂਅਲ ਲਿਬਰਟੀ, ਆਪਣੇ ਖੁਦ ਦੇ ਕੰਮ ਕਰਨ ਦਾ ਉਹਨੂੰ ਪੂਰੇ ਤਰੀਕੇ ਨਾਲ ਖੁੱਲ੍ਹ ਹੋਵੇ, ਜਿਹੜੇ ਕੰਮਾਂ ਦਾ ਪ੍ਰਭਾਵ ਉਸਦੇ ਵਿਅਕਤੀਤਵ ਨਾਲ, ਉਹਦੇ ਖੁਦ ਦੀ ਪਰਸਨੈਲਿਟੀ ਨਾਲ, ਠੀਕ ਹੈ। ਵਿਅਕਤੀ ਦਾ ਕੰਮ ਪ੍ਰਭਾਵ, ਉਹ ਕੰਮ ਜਿਹੜਾ ਦਾ ਪ੍ਰਭਾਵ ਸਿਰਫ ਉਹਦੇ ਤੱਕ ਹੀ ਰਹਿਣਾ, ਉਹਦੇ ਵਿੱਚ ਉਹਨੂੰ ਪੂਰਨ ਤੌਰ 'ਤੇ ਸੁਤੰਤਰਤਾ ਹੋਵੇ, ਵਿਅਕਤੀਗਤ ਸੁਤੰਤਰਤਾ ਹੋਊਗੀ। ਨੈਤਿਕ ਸੁਤੰਤਰਤਾ, ਹਾਂਜੀ, ਨੈਤਿਕ ਸੁਤੰਤਰਤਾ ਭਾਵ ਹੈ ਵਿਅਕਤੀ ਦੇ ਜੀਵਨ ਵਿੱਚ ਮਹੱਤਵਪੂਰਨ ਸਥਾਨ ਹੈ ਇਹਦਾ, ਨੈਤਿਕ ਸੁਤੰਤਰਤਾ ਦਾ। ਤਾਂ ਨੈਤਿਕ ਸੁਤੰਤਰਤਾ ਦਾ ਅਰਥ ਹੈ ਮਨੁੱਖ ਦੀ ਉਸ ਮਾਨਸਿਕ ਸਥਿਤੀ ਤੋਂ ਹੈ ਜਿਹਦੇ ਵਿੱਚ ਅਣਮਨੁੱਖੀ, ਮਾਨਵ ਵਿਰੋਧੀ, ਅਨਿਆਏ ਪੂਰਨ, ਅਨੈਤਿਕ ਪ੍ਰਭਾਵਾਂ ਤੋਂ ਮੁਕਤ ਹੋਣ ਦੀ ਸਮਰੱਥਾ ਰੱਖਦਾ ਹੋਵੇ। ਭਾਵ ਕਿ ਉਹਦੇ ਜਿਹੜੇ ਕਿ ਮਾਨਸਿਕ ਤੌਰ 'ਤੇ ਇਹੋ ਜਿਹੀ ਸਥਿਤੀ ਹੋਵੇ ਜਿਹਦੇ ਵਿੱਚ ਉਹ ਜਿਹੜੇ ਕਿ ਅਨੈਤਿਕ ਗੱਲਾਂ ਨੇ ਉਹਨਾਂ ਤੋਂ ਦੂਰ ਹੋਵੇ, ਨੈਤਿਕ ਗੱਲਾਂ ਦੇ ਵਿੱਚ ਉਹਦਾ ਪੂਰਾ ਵਿਸ਼ਵਾਸ ਹੋਵੇ। ਨੈਤਿਕ ਭਾਵ ਕਿ ਨੈਤਿਕ ਕਦਰਾਂ ਕੀਮਤਾਂ ਦੇ ਵਿੱਚ ਸੱਚ ਬੋਲਣਾ, ਝੂਠ ਨਾ ਬੋਲਣਾ, ਇਮਾਨਦਾਰੀ ਰੱਖਣਾ, ਠੀਕ ਹੈ, ਆਪਣੇ ਖੁਦ ਦੇ ਕੰਮ ਕਰਨਾ ਅਤੇ ਮਾਤਾ ਪਿਤਾ ਦਾ ਸਤਿਕਾਰ ਕਰਨਾ, ਇਹ ਸਾਰੇ ਜਿਹੜੇ ਨੈਤਿਕ ਕਦਰਾਂ ਕੀਮਤਾਂ ਨੇ। ਹਾਂਜੀ, ਇਹ ਸੀ ਇਹਦੇ types, ਕਾਈਂਡਸ। ਅੱਗੇ ਆਪਾਂ ਸੁਤੰਤਰਤਾ ਦੇ ਰੱਖਿਆ ਕਵਚ।
ਹਾਂਜੀ, ਸੁਤੰਤਰਤਾ ਦੀ ਰੱਖਿਆ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ, ਇਹਦੇ ਸੇਫਗਾਰਡਸ ਕੀ ਨੇ? ਸੁਤੰਤਰਤਾ ਮਨੁੱਖ ਦਾ ਜਿਹੜਾ ਕਿ ਜਮਾਂਦਰੂ ਅਧਿਕਾਰ ਆ। ਜਨਮ ਤੋਂ ਹੀ ਹਰ ਇੱਕ ਮਨੁੱਖ ਸੁਤੰਤਰ ਹੋਣਾ ਚਾਹੁੰਦਾ, ਜਿਵੇਂ ਛੋਟਾ ਬੱਚਾ ਵੀ ਆਪਣੇ ਆਪ ਦੇ ਵਿੱਚ ਖੁਦ ਹੀ ਖੇਡਣਾ ਚਾਹੁੰਦਾ ਹੁੰਦਾ, ਭਾਵ ਕਿ ਉਹ ਇੱਕ ਸੁਤੰਤਰ ਤੌਰ 'ਤੇ ਆਪਣਾ ਆਪਣਾ ਜਿਹੜੇ ਕਿ ਕਾਲਪਨਿਕ ਸੰਸਾਰ ਸਿਰਜ ਕੇ ਛੋਟਾ ਬੱਚਾ ਖੇਡਦਾ ਰਹਿੰਦਾ। ਤਾਂ ਇਸ ਤਰ੍ਹਾਂ 'ਤੇ ਆਪਾਂ ਕਹਿ ਸਕਦੇ ਹਾਂ ਕਿ ਸੁਤੰਤਰਤਾ ਮਨੁੱਖ ਦਾ ਕੀ ਹੈ? ਜਮਾਂਦਰੂ ਅਧਿਕਾਰ ਹੈ। ਅਤੇ ਮਨੁੱਖ ਦੇ ਜੀਵਨ ਵਿੱਚ ਸੁਤੰਤਰਤਾ ਦਾ ਇੰਨਾ ਜ਼ਿਆਦਾ ਮਹੱਤਵ ਹੈ ਕਿ ਇਹਦੀ ਹੋਣ ਤੋਂ ਬਿਨਾਂ ਵਿਅਕਤੀ ਦਾ ਵਿਕਾਸ ਕਰਨਾ ਜਿਹੜੀ ਕਿ ਸੰਭਵ ਹੀ ਨਹੀਂ ਹੈਗਾ। ਤਾਂ ਇਹਦੇ ਵਿੱਚ ਸੁਰੱਖਿਆ ਕਵਚਾਂ ਦੇ ਵਿੱਚ ਪਹਿਲਾਂ ਆ ਜਾਊਗਾ ਲੋਕਤੰਤਰੀ ਸ਼ਾਸਨ ਪ੍ਰਣਾਲੀ। ਹਾਂਜੀ, ਡੈਮੋਕ੍ਰੈਟਿਕ ਫਾਰਮ ਆਫ ਗਵਰਨਮੈਂਟ। ਲੋਕਤੰਤਰ ਦੀ ਇੱਕ ਅਜਿਹੀ ਸ਼ਾਸਨ ਪ੍ਰਣਾਲੀ ਹੈ ਲੋਕਤੰਤਰ, ਜਿਹਦੇ ਵਿੱਚ ਵਿਅਕਤੀ ਦੀ ਸੁਤੰਤਰਤਾ ਪੂਰੇ ਤਰੀਕੇ ਨਾਲ ਸੁਰੱਖਿਆ ਰਹੂਗੀ। ਭਾਵ ਕਿ ਜੇ ਆਪਾਂ ਕਹੀਏ ਵੀ ਸੁਤੰਤਰਤਾ ਨੂੰ ਸੁਰੱਖਿਅਤ ਰੱਖਣਾ, ਤਾਂ ਲੋਕਤੰਤਰੀ ਸ਼ਾਸਨ ਪ੍ਰਣਾਲੀ ਦੇ ਵਿੱਚ ਵਿਅਕਤੀ ਦੀ ਸੁਤੰਤਰਤਾ ਨੂੰ ਸੁਰੱਖਿਅਤ ਕੀਤਾ ਜਾ ਸਕਦਾ। ਜਿਹੜਾ ਨਿਰੰਕੁਸ਼ ਰਾਜਤੰਤਰ ਆ, ਕੁਲੀਨ ਤੰਤਰ ਆ, ਤਾਨਾਸ਼ਾਹੀ ਰਾਜਤੰਤਰ ਹੋਊਗਾ, ਉਹਨਾਂ ਦੇ ਵਿੱਚ ਵਿਅਕਤੀ ਨੂੰ ਕਿਸੇ ਵੀ ਤਰੀਕੇ ਦੀ ਸੁਤੰਤਰਤਾ ਨਹੀਂ ਹੁੰਦੀ, ਉੱਥੇ ਪਾਬੰਦੀਆਂ ਹੁੰਦੀਆਂ ਨੇ। ਬਟ ਜਿਹੜਾ ਲੋਕਤੰਤਰੀ ਸ਼ਾਸਨ ਪ੍ਰਣਾਲੀ ਹੁੰਦੀ ਆ, ਉਹਦੇ ਵਿੱਚ ਉਹਨਾਂ ਨੂੰ ਅਧਿਕਾਰ ਹੁੰਦੇ ਨੇ, ਵੋਟ ਲ ਵੋਟ ਪਾਉਣ ਦਾ ਅਧਿਕਾਰ ਹੁੰਦਾ, ਜਿਹੜੇ ਕਿ ਚੋਣ ਲੜਨ ਦਾ ਅਧਿਕਾਰ ਹੁੰਦਾ, ਰੋਜੀ ਰੋਟੀ ਕਮਾਉਣ ਦਾ ਅਧਿਕਾਰ ਹੁੰਦਾ, ਭਾਸ਼ਣ ਦੇਣ ਦਾ ਅਧਿਕਾਰ ਹੁੰਦਾ। ਇਹ ਸਾਰੇ ਲੋਕਤੰਤਰੀ ਸ਼ਾਸਨ ਪ੍ਰਣਾਲੀ ਦੇ ਵਿੱਚ ਅਧਿਕਾਰ ਹੁੰਦੇ ਨੇ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਸੁਰੱਖਿਆ ਕਵਚ ਕੀ ਹੈ? ਲੋਕਤੰਤਰੀ ਸ਼ਾਸਨ ਪ੍ਰਣਾਲੀ। ਕਿਉਂਕਿ ਲੋਕਤੰਤਰੀ ਦੇ ਲੋਕਤੰਤਰੀ ਸ਼ਾਸਨ ਪ੍ਰਣਾਲੀ ਦੇ ਵਿੱਚ ਵਿਅਕਤੀ ਦੀ ਸੁਤੰਤਰਤਾ ਦਾ ਵਧੇਰੇ ਸੁਰੱਖਿਅਤ ਹੋਣਾ ਇਸ ਕਰਕੇ ਵੀ ਸੰਭਵ ਹੋ ਜਾਂਦਾ ਕਿਉਂਕਿ ਲੋਕਤੰਤਰ ਦੇ ਵਿੱਚ ਜਨਤਾ ਆਪਣੇ ਚੁਣੇ ਹੋਏ ਪ੍ਰਤੀਨਿਧ ਭੇਜਦੀ ਹੈ, ਠੀਕ ਹੈ। ਉਹੀ ਹੀ ਉਹਨਾਂ ਦਾ ਸ਼ ਜਨਤਾ ਜਿਹੜੇ ਚੁਣਦੇ ਪ੍ਰਤੀਨਿਧ, ਉਹ ਸ਼ਾਸਨ ਕਰਦੇ ਨੇ, ਤਾਂ ਉਹ ਸ਼ਾਸਨ ਜਿਹੜਾ ਉਹਨਾਂ ਦਾ ਸ਼ਾਸਨ ਆ, ਉਹ ਲੋਕਾਂ ਪ੍ਰਤੀ ਉੱਤਰਦਾਈ ਰਹਿੰਦੇ ਨੇ ਉਹ। ਅੱਗੇ ਹੈਗਾ ਮੌਲਿਕ ਅਧਿਕਾਰਾਂ ਦੀ ਘੋਸ਼ਣਾ। ਹਾਂਜੀ, ਜਿਹੜੀ ਸੁਤੰਤਰਤਾ, ਉਹਦੀ ਸੁਰੱਖਿਆ ਦੇ ਲਈ ਇਹ ਵੀ ਜ਼ਰੂਰੀ ਹੈ ਕਿ ਮੌਲਿਕ ਅਧਿਕਾਰਾਂ ਦੀ ਘੋਸ਼ਣਾ ਕੀਤੀ ਜਾਵੇ। ਹੁਣ ਜਿਵੇਂ ਆਪਾਂ ਨੂੰ ਮੌਲਿਕ ਅਧਿਕਾਰ ਛੇ ਮਿਲੇ ਹੋਏ ਨੇ, ਛੇ ਮੌਲਿਕ ਅਧਿਕਾਰਾਂ ਦੇ ਵਿੱਚ ਆਪਾਂ ਨੂੰ ਜਿਹੜੇ ਧਾਰਮਿਕ ਸੁਤੰਤਰਤਾ ਦਾ ਅਧਿਕਾਰ ਆ, ਸਮਾਨਤਾ ਦਾ ਅਧਿਕਾਰ ਆ, ਸੁਤੰਤਰਤਾ ਦਾ ਅਧਿਕਾਰ ਹੈ, ਅਤੇ ਜਿਹੜੇ ਕਿ ਸ਼ੋਸ਼ਣ ਵਿਰੁੱਧ ਅਧਿਕਾਰ ਆ, ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਹੈ, ਵਿੱਦਿਅਕ ਅਤੇ ਸੱਭਿਆਚਾਰਕ, ਠੀਕ ਹੈ, ਉਹ ਜਿਹੜੇ ਕਿ ਇਹ ਅਧਿਕਾਰ ਆ, ਭਾਵ ਕਿ ਆਪਾਂ ਨੂੰ ਅਧਿਕਾਰ ਨੇ। ਜਦੋਂ ਮੌਲਿਕ ਅਧਿਕਾਰ ਹੋਣਗੇ ਤਾਂ ਇਹਦੇ ਨਾਲ ਸੁਤੰਤਰਤਾ ਹੋਊਗੀ। ਜਿਵੇਂ ਹੁਣ ਸੁ ਮੌਲਿਕ ਅਧਿਕਾਰਾਂ ਦੇ ਵਿੱਚ ਹੀ ਆ ਗਿਆ ਸੁਤੰਤਰ ਅਧਿਕਾਰ। ਜਦੋਂ ਸਾਰੇ ਨੂੰ ਇਹ ਮੌਲਿਕ ਅਧਿਕਾਰ ਦਿੱਤੇ ਜਾਣਗੇ ਤਾਂ ਨੈਚੁਰਲੀ ਕਿ ਜਿਹੜੀ ਵਿਅਕਤੀ ਦੀ ਸੁਤੰਤਰਤਾ ਉਹ ਕਾਇਮ ਰਹੂਗੀ। ਜਦੋਂ ਕਾਇਮ ਰਹੂਗੀ ਤਾਂ ਉਹਦੇ ਲਈ ਸੁਰੱਖਿਆ ਕਵਚ ਰਹੂਗਾ ਉਹ ਮੌਲਿਕ ਅਧਿਕਾਰ। ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਕੀ ਹੁੰਦਾ? ਵੀ ਜਦੋਂ ਆਪਾਂ ਨੂੰ ਲੱਗਦਾ ਕਿ ਆਪਣੇ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਤਾਂ ਆਪਾਂ ਜਿਹੜੇ ਕਿ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਹਾਂ।
ਕਾਨੂੰਨ ਦਾ ਸ਼ਾਸਨ। ਹਾਂਜੀ, ਕਾਨੂੰਨ ਦਾ ਸ਼ਾਸਨ ਵੀ ਜਿਹੜੇ ਕਿ ਸੁਤੰਤਰਤਾ ਦਾ ਰੱਖਿਆ ਕਵਚ ਹੈ। ਤਾਂ ਇਹਦੇ ਵਿੱਚ ਕਾਨੂੰਨ ਦੇ ਸ਼ਾਸਨ ਤੋਂ ਭਾਵ ਹੈ ਕਿ ਕਾਨੂੰਨ ਜਿਹਦੇ ਵਿੱਚ ਸਰਵਉੱਚ ਹੁੰਦਾ, ਕਾਨੂੰਨ ਸਰਵਉੱਚ ਹੁੰਦਾ, ਠੀਕ ਹੈ। ਅਤੇ ਇਹਦੇ ਵਿੱਚ ਕਾਨੂੰਨ ਦਾ ਸ਼ਾਸਨ ਹੁੰਦਾ, ਤਾਂ ਇਹਦੇ ਵਿੱਚ ਕਿਸੇ ਵਿਅਕਤੀ ਜਾਂ ਸੰਸਥਾ ਦੀ ਇੱਛਾ ਨਹੀਂ ਹੁੰਦੀ, ਬਲਕਿ ਕਾਨੂੰਨ ਦੇ ਅਕੋਰਡਿੰਗ ਜਿਹੜੇ ਸ਼ਾਸਨ ਚਲਾਇਆ ਜਾਂਦਾ। ਕਾਨੂੰਨ ਦੀ ਨਜ਼ਰ ਦੇ ਵਿੱਚ ਸਾਰਿਆਂ ਨੂੰ ਬਰਾਬਰ ਸਮਝਿਆ ਜਾਂਦਾ, ਕੋਈ ਰੰਗ, ਨਸਲ, ਧਰਮ, ਜਾਤ, ਲਿੰਗ ਦੇ ਆਧਾਰ 'ਤੇ ਕਿਸੇ ਵੀ ਤਰੀਕੇ ਦਾ ਕੋਈ ਵਿਤਕਰਾ ਨਹੀਂ ਹੁੰਦਾ, ਸਾਰਿਆਂ ਨੂੰ ਬਰਾਬਰ ਸਮਝਿਆ ਜਾਂਦਾ। ਕਿਸੇ ਵਿਅਕਤੀ ਨੂੰ ਅਪਰਾਧ ਲਈ ਉਦੋਂ ਤੱਕ ਸਜ਼ਾ ਨਹੀਂ ਦਿੱਤੀ ਜਾਂਦੀ ਜਦੋਂ ਤੱਕ ਉਹਦਾ ਦੋਸ਼ ਹੈ ਜਿਹੜੀ ਕਿ ਨਿਸ਼ਚਿਤ ਕਾਨੂੰਨ ਅਨੁਸਾਰ ਅਦਾਲਤ ਦੇ ਵਿੱਚ ਸਿੱਧ ਨਾ ਹੋਵੇ। ਹਾਂਜੀ, ਵਿਸ਼ੇਸ਼ ਅਧਿਕਾਰਾਂ ਦੀ ਅਣਹੋਂਦ। ਜਦੋਂ ਕਿਸੇ ਨੂੰ ਕੋਈ ਵਿਸ਼ੇਸ਼ ਅਧਿਕਾਰ ਨਹੀਂ ਦਿੱਤੇ ਜਾਣਗੇ, ਸਾਰਿਆਂ ਨੂੰ ਸਮਾਨ ਰੂਪ ਦੇ ਵਿੱਚ ਬਿਨਾਂ ਕਿਸੇ ਭੇਦ ਭਾਵ ਦੇ ਅਧਿਕਾਰ ਦਿੱਤੇ ਜਾਣਗੇ, ਤਾਂ ਜਿਹੜੀ ਸੁਤੰਤਰਤਾ ਉਹ ਸੁਰੱਖਿਅਤ ਰਹੂਗੀ, ਠੀਕ ਹੈ। ਇਹੀ ਲਾਈਨ ਲਿਖੀ ਹੋਈ ਵੀ ਕਿਸੇ ਨੂੰ ਵੀ ਜਨਮ ਧਰਮ ਜਨਮ ਜਾਤ ਦੇ ਆਧਾਰ 'ਤੇ ਕੋਈ ਵਿਸ਼ੇਸ਼ ਅਧਿਕਾਰ ਨਾ ਦਿੱਤੇ ਜਾਣ, ਕੋਈ ਵਿਤਕਰਾ ਨਾ ਰੱਖਿਆ ਜਾਵੇ, ਤਾਂ ਨੈਚੁਰਲੀ ਕਿ ਹਰ ਇੱਕ ਦੀ ਸੁਤੰਤਰਤਾ ਜਿਹੜੀ ਕਿ ਕਾਇਮ ਰਹੂਗੀ ਅਤੇ ਉਹਦੇ ਲਈ ਸੁਰੱਖਿਆ ਕਵਚ ਹੈ। ਸ਼ਕ ਹਾਂਜੀ, ਅੱਗੇ ਫਿਫਥ ਪੁਆਇੰਟ ਹੈ ਸ਼ਕਤੀਆਂ ਦੀ ਵੰਡ ਅਤੇ ਸਿਕਸਥ ਹੈ, ਠੀਕ ਹੈ। ਹਾਂਜੀ, ਸ਼ਕਤੀਆਂ ਦੀ ਵੰਡ। ਸੁਤੰਤਰਤਾ ਦੀ ਸੁਰੱਖਿਆ ਦੇ ਲਈ ਕੀ ਹੈ, ਸ਼ਕਤੀਆਂ ਦੀ ਵੰਡ ਕਰਨੀ ਜ਼ਰੂਰੀ ਹੈ। ਸ਼ਕਤੀਆਂ ਦਾ ਕੇਂਦਰੀਕਰਨ ਦੇ ਨਾਲ ਨਿਰੰਕੁਸ਼ਤਾ ਪੈਦਾ ਹੋ ਜੂਗੀ। ਕੇਂਦਰੀਕਰਨ ਭਾਵ ਕਿ ਜਦੋਂ ਜਿਹੜੇ ਕਿ ਸ਼ਕਤੀਆਂ ਇੱਕੋ ਸੰਸਥਾ ਦੇ ਕੋਲ ਹੋਣਗੀਆਂ ਤਾਂ ਉਹਦੇ ਨਾਲ ਕੀ ਆ, ਕੇਂਦਰਿਤ ਹੋ ਜਾਣਗੀਆਂ ਸ਼ਕਤੀਆਂ, ਤਾਂ ਨਿਰੰਕੁਸ਼ਤਾ ਪੈਦਾ ਹੋ ਜੂਗੀ, ਤਾਨਾਸ਼ਾਹੀ ਪੈਦਾ ਹੋ ਜੂਗੀ। ਤਾਂ ਉਹਦੇ ਨਾਲ ਤਾਨਾਸ਼ਾਹੀ ਅਤੇ ਨਿਰੰਕੁਸ਼ਤਾ ਦੇ ਨਾਲ ਜਿਹੜੇ ਕਿ ਸੁਤੰਤਰਤਾ ਨੂੰ ਖਤਰਾ ਹੋਊਗਾ। ਜਿਸ ਕਰਕੇ ਜਦੋਂ ਜਿਹੜੇ ਕਿ ਇਹ ਚੀਜ਼ ਨਹੀਂ ਹੋਊਗੀ ਤਾਂ ਸ਼ਕਤੀਆਂ ਦਾ ਵਿਕੇਂਦਰੀਕਰਨ ਹੋਊਗਾ, ਸ਼ਕਤੀਆਂ ਦੀ ਵੰਡ ਕੀਤੀ ਵੀ ਹੋਊਗੀ, ਤਾਂ ਜਿਹੜੀ ਕਿ ਸੁਤੰਤਰਤਾ ਕਾਇਮ ਰਹੂਗੀ। ਤਾਂ ਕਾਨੂੰਨ ਨਿਰਮਾਣ ਦੀ ਸ਼ਕਤੀ, ਕਾਨੂੰਨਾਂ ਨੂੰ ਲਾਗੂ ਕਰਨ ਦੀ ਸ਼ਕਤੀ, ਕਾਨੂੰਨਾਂ ਦੀ ਵਿਆਖਿਆ ਕਰਨ ਦੀ ਸ਼ਕਤੀ ਵੱਖ ਵੱਖ ਵਿਅਕਤੀਆਂ ਦੇ ਸਮੂਹਾਂ ਦੇ ਕੋਲ ਹੋਣੀ ਚਾਹੀਦੀ ਹੈ। ਕਾਨੂੰਨਾਂ ਨੂੰ ਕਾਨੂੰਨ ਨਿਰਮਾਣ ਦੀ ਸ਼ਕਤੀ ਵਿਧਾਨ ਪਾਲਿਕਾ ਕੋਲ, ਕਾਨੂੰਨਾਂ ਨੂੰ ਲਾਗੂ ਕਰਨ ਦੀ ਕਾਰਜਪਾਲਿਕਾ, ਕਾਨੂੰਨਾਂ ਦੀ ਵਿਆਖਿਆ ਕਰਨ ਦੀ ਸ਼ਕਤੀ ਅਤੇ ਉਹ ਕਿਹਦੇ ਕੋਲ ਹੋਊਗੀ? ਨਿਆਂਪਾਲਿਕਾ ਕੋਲ ਹੋਣੀ ਚਾਹੀਦੀ ਹੈ। ਜਦੋਂ ਸਰਕਾਰ ਦੇ ਇਹ ਤਿੰਨ ਅੰਗਾਂ ਕੋਲ ਅਲੱਗ-ਅਲੱਗ ਕੰਮ ਹੋਊਗਾ ਤਾਂ ਨੈਚੁਰਲੀ ਕੀ ਉਹ ਜਿਹੜੇ ਕਿ ਸੁਤੰਤਰਤਾ ਦੇ ਲਈ ਰੱਖਿਆ ਕਵਚ ਦਾ ਤੌਰ 'ਤੇ ਕੰਮ ਕਰਨਗੀਆਂ। ਅੱਗੇ ਹੈ ਨਿਆਂਪਾਲਿਕਾ ਦੀ ਸੁਤੰਤਰਤਾ। ਹਾਂਜੀ, ਇਹ ਸਿਕਸਥ ਪੁਆਇੰਟ ਹੋ ਗਿਆ, ਠੀਕ ਹੈ, ਇਹ ਸੈਵਨਥ। ਹਾਂਜੀ, ਸੁਤੰਤਰ ਨਿਆਂਪਾਲਿਕਾ। ਨਿਆਂਪਾਲਿਕਾ ਸੁਤੰਤਰਤਾ ਦੀ ਰੱਖਿਆ ਕਵਚ ਦੇ ਲਈ ਨਿਆਂਪਾਲਿਕਾ ਦਾ ਸੁਤੰਤਰ ਹੋਣਾ ਜ਼ਰੂਰੀ ਹੈ। ਜਿਹੜੀ ਸਵਸਥ ਨਿਆਂਪਾਲਿਕਾ, ਸੁਤੰਤਰ ਨਿਆਂਪਾਲਿਕਾ ਨਿਰਪੱਖ ਅਤੇ ਨਿਡਰਤਾ ਨਾਲ ਨਿਆਂ ਕਰ ਸਕਦੀ ਹੈ। ਵੀ ਇੱਕ ਜਿਹੜੀ ਸਹੀ ਸੁਤੰਤਰ ਨਿਆਂਪਾਲਿਕਾ ਹੈ ਉਹੀ ਹੀ ਨਿਰਪੱਖ ਅਤੇ ਨਿਡਰਤਾ ਨਾਲ ਨਿਆਂ ਕਰ ਸਕਦੀ ਹੈ। ਜਦੋਂ ਨਿਰਪੱਖ ਅਤੇ ਨਿਡਰਤਾ ਨਾਲ ਨਿਆਂ ਕਰੂਗਾ ਤਾਂ ਨੈਚੁਰਲੀ ਕੀ ਉਹ ਸੁਤੰਤਰਤਾ ਨੂੰ ਕੋਈ ਖਤਰਾ ਨਹੀਂ ਹੋਊਗਾ। ਸੁਤੰਤਰਤਾ ਨਿਆਂਪਾਲਿਕਾ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਨਿਆਂਪਾਲਿਕਾ ਹੀ ਮੌਲਿਕ ਅਧਿਕਾਰਾਂ ਦੀ ਰੱਖਿਆ ਕਰਦੀ ਹੈ। ਜੇ ਉਹ ਰੱਖਿਆ ਕਰਦੀ ਹੈ ਤਾਂ ਜਿਹੜੇ ਮੌਲਿਕ ਅਧਿਕਾਰਾਂ ਸੁਰੱਖਿਅਤ ਰਹਿਣਗੇ, ਤਾਂ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਪੂਰਨ ਤੌਰ 'ਤੇ ਸੁਤੰਤਰਤਾ ਨੂੰ ਮਾਣ ਸਕੂਗਾ।
ਸਰਲ ਅਤੇ ਤੇਜ਼ ਨਿਆਂ ਵਿਵਸਥਾ। ਹਾਂਜੀ, ਜਿਹੜੀ ਨਿਆਂ ਵਿਵਸਥਾ ਉਹ ਸਰਲ ਹੋਣੀ ਚਾਹੀਦੀ ਹੈ, ਸਿੰਪਲ ਹੋਣੀ ਚਾਹੀਦੀ ਹੈ ਅਤੇ ਤੇਜ਼ੀ ਦੇ ਨਾਲ ਹੋਣੀ ਚਾਹੀਦੀ ਹੈ। ਤਾਂ ਇਹਦੇ ਨਾਲ ਵੀ ਜਿਹੜੇ ਕਿ ਸੁਤੰਤਰਤਾ ਨੂੰ ਸੁਰੱਖਿਆ ਮਿਲੂਗੀ। ਜੇ ਨਿਆਂ ਵਿਵਸਥਾ ਇੰਨੀ ਮਹਿੰਗੀ ਹੋਵੇ ਕਿ ਆਮ ਲੋਕ ਵੀ ਨਾ ਅਦਾਲਤਾਂ ਵਿੱਚ ਨਾ ਜਾ ਸਕਣਗੇ, ਤਾਂ ਸੁਤੰਤਰਤਾ ਲਈ ਖਤਰਾ ਹੋਊਗਾ ਇਹ ਚੀਜ਼। ਜਾਂ ਇੰਨੀ ਜਟਿਲ ਹੋ ਜਾਏ ਕਿ ਉਹਨਾਂ ਨੂੰ ਸਮਝ ਹੀ ਨਾ ਸਕਣ, ਠੀਕ ਹੈ। ਨੈਕਸਟ ਸੀ ਆਪਣਾ ਪੁਆਇੰਟ ਨੰਬਰ ਅੱਠ ਅਤੇ ਨੰਬਰ ਨੌਂ। ਹਾਂਜੀ, ਬਰਾਬਰ ਅਧਿਕਾਰ, ਸਾਰਿਆਂ ਨੂੰ ਬਰਾਬਰ ਅਧਿਕਾਰ ਹੋਣੇ ਚਾਹੀਦੇ ਨੇ, ਕਿਸੇ ਨੂੰ ਕੋਈ ਵਿਸ਼ੇਸ਼ ਅਧਿਕਾਰ ਨਹੀਂ ਮਿਲਣੇ ਚਾਹੀਦੇ। ਜਦੋਂ ਸਾਰਿਆਂ ਨੂੰ ਬਰਾਬਰ ਅਧਿਕਾਰ ਹੋਣਗੇ ਤਾਂ ਸਾਰਿਆਂ ਨੂੰ ਸੁਤੰਤਰਤਾ ਮਿਲੂਗੀ। ਆਰਥਿਕ ਸੁਰੱਖਿਆ ਭਾਵ ਕਿ ਰੋਜੀ ਰੋਟੀ ਕਮਾਉਣਾ ਦਾ ਪੂਰਨ ਤੌਰ 'ਤੇ ਜਿਹੜੇ ਕਿ ਸੁਤੰਤਰਤਾ ਹੋਣੀ ਚਾਹੀਦੀ ਆ, ਠੀਕ ਹੈ। ਅਤੇ ਜਦੋਂ ਸੁਤੰਤਰਤਾ ਦੀ ਰੱਖਿਆ ਲਈ ਆਰਥਿਕ ਸੁਰੱਖਿਆ ਹੋਣੀ ਚਾਹੀਦੀ ਹੈ। ਜਿਸ ਦੇਸ਼ ਦੇ ਵਿੱਚ ਅਮੀਰ ਅਤੇ ਗਰੀਬ ਦੇ ਵਿੱਚ ਅਧਿਕ ਫਰਕ ਹੁੰਦਾ, ਉੱਥੇ ਵਿਅਕਤੀ ਆਪਣੀ ਗਰੀਬ ਵਿਅਕਤੀ ਆਪਣੀ ਸੁਤੰਤਰਤਾ ਦੀ ਵਰਤੋਂ ਨਹੀਂ ਕਰ ਸਕਦਾ ਅਤੇ ਇੱਕ ਭੁੱਖੇ ਵਿਅਕਤੀ ਲਈ ਵੋਟ ਦੇ ਅਧਿਕਾਰ ਦਾ ਵੀ ਕੋਈ ਮਹੱਤਵ ਨਹੀਂ ਰਹਿੰਦਾ ਅਤੇ ਉਹ ਆਪਣੀ ਵੋਟ ਵੇਚ ਦਿੰਦਾ। ਜਿਸ ਕਰਕੇ ਇਹ ਸਾਰੀਆਂ ਚੀਜ਼ਾਂ ਲਈ ਕੀ ਜ਼ਰੂਰੀ ਹੈ ਕਿ ਉਹਨੂੰ ਆਰਥਿਕ ਤੌਰ 'ਤੇ ਸੁਰੱਖਿਅਤ ਹੋਣਾ ਚਾਹੀਦਾ, ਆਰਥਿਕ ਸੁਤੰਤਰਤਾ ਹੋਣੀ ਚਾਹੀਦੀ ਹੈ। ਕਾਨੂੰਨ ਦਾ ਸ਼ਾਸਨ ਆਪਣਾ ਪੁਆਇੰਟ ਹੋ ਗਿਆ ਸੀ। ਹਾਂਜੀ, ਸੁਤੰਤਰ ਪ੍ਰੈਸ, ਠੀਕ ਹੈ। ਸੁਤੰਤਰ ਪ੍ਰੈਸ ਭਾਵ ਕਿ ਨਿਊਜ਼ਪੇਪਰ, ਮੈਗਜ਼ੀਨ, ਇਹ ਸਾਰੇ ਸੁਤੰਤਰ ਹੋਣੇ ਚਾਹੀਦੇ ਨੇ। ਕਿਸੇ ਵੀ ਰਾਜ ਦੇ ਨਾਗਰਿਕਾਂ ਦੀ ਸੁਤੰਤਰਤਾ ਕੇਵਲ ਤਾਂ ਹੀ ਸੁਰੱਖਿਅਤ ਰਹਿ ਸਕਦੀ ਜਦੋਂ ਉੱਥੋਂ ਦੀ ਪ੍ਰੈਸ ਆ ਜਿਹੜੀ ਕਿ ਸੁਤੰਤਰ ਹੋਵੇ। ਮਨੁੱਖ ਨੂੰ ਆਪਣੇ ਵਿਚਾਰਾਂ ਨੂੰ ਸੁਤੰਤਰ ਤੌਰ 'ਤੇ ਪ੍ਰਗਟ ਕਰਨ ਦਾ ਅਧਿਕਾਰ ਹੋਵੇ। ਸੁਤੰਤਰਤਾ ਅਤੇ ਇਮਾਨਦਾਰ ਪ੍ਰੈਸ ਹੋਣਾ ਇਹਦੇ ਲਈ ਬਹੁਤ ਜ਼ਰੂਰੀ ਹੈ। ਸੰਵਿਧਾਨ ਸੰਵਿਧਾਨ ਵਿੱਚ ਸਰਕਾਰ ਦੀਆਂ ਸ਼ਕਤੀਆਂ ਨੂੰ ਲਿਖ ਕੇ ਸਰਕਾਰ ਉੱਤੇ ਜਿਹੜੇ ਕਿ ਰੋਕ ਲਗਾ ਸਕਦੀ ਹੈ ਸਰਕਾਰ ਦੀਆਂ ਸ਼ਕਤੀਆਂ ਨੂੰ। ਜੇ ਇਸੇ ਲਈ ਆਧੁਨਿਕ ਰਾਜਾਂ ਦੇ ਸੰਵਿਧਾਨ ਲਿਖਤੀ ਹੁੰਦੇ ਨੇ ਤਾਂ ਕਿ ਸਰਕਾਰ ਦੀਆਂ ਸ਼ਕਤੀਆਂ ਸਪਸ਼ਟ ਰੂਪ ਦੇ ਵਿੱਚ ਵਰਣਨ ਕੀਤੀਆਂ ਜਾ ਸਕਣ। ਜਦੋਂ ਸਪਸ਼ਟ ਰੂਪ ਦੇ ਵਿੱਚ ਇਹ ਵਰਣਨ ਕੀਤੀਆਂ ਜਾ ਸਕਣਗੀਆਂ ਤਾਂ ਜਿਹੜੀ ਕਿ ਸੁਤੰਤਰਤਾ ਉਹ ਸੁਰੱਖਿਅਤ ਰਹੂਗੀ। ਰਾਜਨੀਤਿਕ ਸਿੱਖਿਆ, ਸੁਤੰਤਰਤਾ ਦੀ ਰੱਖਿਆ ਦੇ ਲਈ ਜਨਤਾ ਦੇ ਕੋਲ ਰਾਜਨੀਤਿਕ ਸਿੱਖਿਆ ਹੋਣਾ ਬਹੁਤ ਜ਼ਰੂਰੀ ਆ। ਰਾਜਨੀਤਿਕ ਸਿੱਖਿਆ ਨਾਲ ਹੀ ਮਨੁੱਖ ਨੂੰ ਆਪਣੇ ਅਧਿਕਾਰਾਂ, ਸੁਤੰਤਰਤਾਵਾਂ ਦਾ ਗਿਆਨ ਹੁੰਦਾ, ਉਹਨੂੰ ਪਤਾ ਹੁੰਦਾ ਕੀ ਕੀ ਮੇਰੇ ਕੀ ਕੀ ਰਾਈਟਸ ਨੇ ਮੇਰੇ, ਕੀ ਕੀ ਡਿਊਟੀਜ਼ ਨੇ। ਤਾਂ ਇਹਦੇ ਨਾਲ ਉਹ ਦੂਜੇ ਦੇ ਮਾਮਲਿਆਂ ਦੇ ਵਿੱਚ ਜਿਹੜੇ ਕਿ ਅੜਚਨਾਂ ਨਹੀਂ ਪ ਪੈਦਾ ਹੁੰਦੀਆਂ। ਤਾਂ ਇਹਦੇ ਨਾਲ ਆ ਜਿਹੜੇ ਕਿ ਸੁਤੰਤਰਤਾ ਨੂੰ ਕਿਸੇ ਵੀ ਤਰੀਕੇ ਦਾ ਕੋਈ ਖਤਰਾ ਨਹੀਂ ਰਹਿੰਦਾ ਅਤੇ ਸੁਤੰਤਰਤਾ ਲਈ ਸੁਰੱਖਿਆ ਕਵਚ ਬਣਦਾ ਰਾਜਨੀਤਿਕ ਸਿੱਖਿਆ। ਸੰਗਠਿਤ ਦਲ ਪ੍ਰਣਾਲੀ। ਹਾਂਜੀ, ਨਾਗਰਿਕ ਦੀ ਸੁਤੰਤਰਤਾ ਲਈ ਸੁਰੱਖਿਅਤ ਸੰਗਠਿਤ ਦਲ ਪ੍ਰਣਾਲੀ ਦਾ ਹੋਣਾ ਬਹੁਤ ਜ਼ਰੂਰੀ ਹੈ। ਸੰਗਠਿਤ ਦਲ ਪ੍ਰਣਾਲੀ ਜਿਹੜੀ ਕਿ ਰਾਜਨੀਤਿਕ ਅਤੇ ਆਰਥਿਕ ਕਾਰਜਕ੍ਰਮ 'ਤੇ ਆਧਾਰਿਤ ਹੋਣੇ ਚਾਹੀਦੇ ਨੇ, ਨਾ ਕਿ ਕਿਸੇ ਧਰਮ ਜਾਂ ਪ੍ਰਾਂਤ ਦੇ ਆਧਾਰ 'ਤੇ। ਅੰਦਰੂਨੀ ਅੰਦਰੂਨੀ ਚੇਤਨਤਾ। ਹਾਂਜੀ, ਲਾਸਕੀ ਨੇ ਠੀਕ ਕਿਹਾ ਕਿ ਅੰਦਰੂਨੀ ਜਾਣਕਾਰੀ ਸੁਤੰਤਰਤਾ ਦੀ ਜੜ੍ਹ ਹੈ। ਸੁਤੰਤਰਤਾ ਦੀ ਸੁਰੱਖਿਆ ਲਈ ਸਭ ਤੋਂ ਮਹੱਤਵਪੂਰਨ ਢੰਗ ਹੈ ਜਨਤਾ ਦਾ ਸੁਤੰਤਰਤਾ ਦੇ ਪ੍ਰਤੀ ਜਾਗਰੂਕ ਰਹਿਣਾ। ਨਾਗਰਿਕਾਂ ਵਿੱਚ ਸਰਕਾਰ ਦੇ ਉਹਨਾਂ ਕੇਸਾਂ ਦੇ ਵਿਰੁੱਧ ਅਦਾਲ ਅੰਦੋਲਨ ਕਰਨ ਦੀ ਹਿੰਮਤ ਅਤੇ ਹੌਸਲਾ ਹੋਣਾ ਚਾਹੀਦਾ ਜਿਹੜੇ ਉਹਨਾਂ ਦੀ ਸੁਤੰਤਰਤਾ ਨੂੰ ਨਸ਼ਟ ਕਰਦੇ ਹੋਣ। ਨਾਗਰਿਕ ਨੂੰ ਆਪਣੀ ਸੁਤੰਤਰਤਾ ਦੀ ਰੱਖਿਆ ਲਈ ਬਾਹਰਲੇ ਹਮਲਾ ਤੋਂ ਵੀ ਪੂਰਨ ਤੌਰ 'ਤੇ ਚੇਤਨ ਰਹਿਣਾ ਚਾਹੀਦਾ। ਸੋ ਇਹ ਨੇ ਸਾਰੇ ਪੁਆਇੰਟਸ ਰੱਖਿਆ ਕਵਚ ਵਾਲੇ, ਠੀਕ ਹੈ।